ਆਏ ਹਾਏ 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 ਹਾਏ, ਮਿਸਤਰੀਆਂ ਵੱਲ ਦੇਖ ਕੇ ਨਾ ਦਿਮਾਗ ਤੇ ਲੋਡ ਪੈ ਗਿਆ। ਆਪਾਂ ਘਰ ਪਾਉਣ ਤਾਂ ਲੱਗ ਗਏ, ਸਾਲਾ ਪੈਸੇ ਲੱਗਣ ਨੂੰ ਥਾਂ ਹੋ ਗਿਆ। ਪੈਸੇ ਲੱਗੀ ਜਾਂਦੇ ਨੇ, ਆਉਂਦੇ ਹੈ ਨਹੀਂ। ਸਾਲਾ ਬੁਰਾ ਹਾਲ ਹੋਇਆ ਪਿਆ।
ਤੁਸੀਂ ਤਾਂ ਐਵੇਂ ਟੈਨਸ਼ਨ ਲਈ ਜਾਂਦੇ ਹੋ, ਖਾਣੀਆਂ ਦੋ ਰੋਟੀਆਂ ਹੀ ਨੇ।
ਇਹ ਵੀ ਗੱਲ ਤੇਰੀ ਠੀਕ ਹੈ, ਖਾਣੀਆਂ ਤਾਂ ਦੋ ਰੋਟੀਆਂ ਹੀ ਨੇ। ਮੇਰੀ ਸਲਾਹ ਹੈ, ਹੁਣ ਜਿੰਨੀਆਂ ਵੀ ਮੇਰੇ ਦਿਮਾਗ 'ਚ ਟੈਨਸ਼ਨਾਂ ਨੇ ਜਾਂ ਆਪਣੇ ਘਰ 'ਚ ਜਿੰਨੀ ਵੀ ਟੈਨਸ਼ਨ ਵਾਲੀ ਗੱਲ ਹੈ, ਸਾਰੀਆਂ ਨੂੰ ਬਾਹਰ ਕੱਢ ਦਿੰਨਾ।
ਆਏ, ਤੁਸੀਂ ਕੀ ਕਹੀ ਜਾਂਦੇ ਹੋ? ਤੁਸੀਂ ਇੱਕ ਮਿੰਟ ਇੱਥੇ ਬੈਠੋ, ਮੈਂ ਹੁਣੇ ਆਈ। ਹੈਲੋ ਮੰਮੀ, ਆ ਨਵਾਂ ਹੀ ਸਿਆਪਾ ਛਿੜ ਪਿਆ। ਮੇਰੇ ਘਰ ਵਾਲਾ ਮੈਨੂੰ ਘਰੋਂ ਕੱਢਣ ਦੀਆਂ ਸਲਾਹਾਂ ਕਰੀ ਜਾਂਦਾ। ਕਹਿੰਦਾ ਮੈਂ ਘਰੋਂ ਸਾਰੀਆਂ ਟੈਨਸ਼ਨਾਂ ਕੱਢ ਦੇਣੀਆਂ। ਜਿਹੜੇ ਮੈਨੂੰ ਘਰੋਂ ਕੱਢ ਦੇਣ ਮੰਮੀ, ਫਿਰ ਆਪਾਂ ਕੀ ਕਰਾਂਗੇ?
ਓਏ ਅਨਪੜ੍ਹ ਟੋਲਿਆ, ਮੈਂ ਘਰੋਂ ਟੈਨਸ਼ਨਾਂ ਕੱਢਣ ਦੀ ਗੱਲ ਕੀਤੀ ਐ, ਤੈਨੂੰ ਨਹੀਂ। ਮੈਂ ਤਾਂ ਸਾਲੀ ਪੈਸਿਆਂ ਦੀ ਟੈਨਸ਼ਨ ਹੋ ਰਹੀ ਐ, ਕਿਸੇ ਪਾਸੋਂ ਪੈਸਾ ਹੀ ਨਹੀਂ ਆ ਰਿਹਾ।
ਉਹ ਅੱਛਾ ਜੀ, ਜੇ ਤੁਹਾਨੂੰ ਕੋਈ ਪੈਸੇ ਦੀ ਟੈਨਸ਼ਨ ਆ, ਤੁਸੀਂ ਆਨਲਾਈਨ ਵਰਕ ਕਰ ਲਓ।
ਉਹ ਕਿਵੇਂ?
ਇੰਸਟਾਗ੍ਰਾਮ ਤੇ ਇੱਕ ਪੇਜ ਰਣਜੋਤ ਮੈਡਮ ਦਾ, ਉਹਨਾਂ ਦੀ ਬਾਇਓ ਦੇ ਵਿੱਚ ਲਿੰਕ ਹੈ। ਉੱਥੋਂ ਫਾਰਮ ਫਿਲ ਕਰਕੇ ਆਪਾਂ ਘਰ ਬੈਠੇ ਬਹੁਤ ਵਧੀਆ ਪੈਸੇ ਅਰਨਿੰਗ ਕਰ ਸਕਦੇ ਹਾਂ।
ਅੱਛਾ।
ਇਸ ਵਿੱਚ ਸਟੂਡੈਂਟ, ਹਾਊਸਵਾਈਫ, ਜੇਕਰ ਕੋਈ ਪਰਸਨ ਜੌਬ ਕਰਦਾ ਹੈ, ਉਹ ਵੀ ਇਸ ਵਿੱਚ ਕੰਮ ਕਰਕੇ ਬਹੁਤ ਵਧੀਆ ਪੈਸੇ ਅਰਨਿੰਗ ਕਰ ਸਕਦਾ ਹੈ।
ਤੇ ਇਹਨਾਂ ਨਾਲ ਕਨੈਕਟ ਕਿਵੇਂ ਕਰੀਏ?
ਆਈਡੀ ਮੈਂ ਨੀਚੇ ਮੈਂਸ਼ਨ ਕੀਤੀ ਹੈ, ਨਾਲ ਕੋਲੈਬ ਕੀਤੀ ਹੈ। ਤੁਸੀਂ ਵੀ ਜਾਓ ਤੇ ਫਾਰਮ ਫਿਲ ਕਰਕੇ ਬਹੁਤ ਵਧੀਆ ਪੈਸੇ ਅਰਨਿੰਗ ਕਰੋ। ਵੇ ਜਿਹੜੀ ਤੇਰੀ ਵਿਆਹ ਤੋਂ ਪਹਿਲਾਂ ਸਹੇਲੀ ਹੁੰਦੀ ਸੀ ਪ੍ਰੀਤ, ਉਹਦੀ ਤੈਨੂੰ ਕਦੇ ਯਾਦ ਨਹੀਂ ਆਈ?
ਉਹ ਨਾ ਨਾ, ਕਿਹੋ ਜੀਆਂ ਗੱਲਾਂ ਲੈ ਕੇ ਬਹਿ ਗਈ ਐ?
ਨਾ ਨਾ, ਤੂੰ ਲੁਕਾਉਣਾ ਮੇਰੇ ਤੋਂ, ਆਉਂਦੀ ਤਾਂ ਹੋਊਗੀ।
ਉਹ ਨਹੀਂ ਯਾਰ, ਕੀ ਗੱਲਾਂ ਕਰੀ ਜਾਨੀ ਐ? ਦਿਮਾਗ ਤਾਂ ਨਹੀਂ ਹਿੱਲ ਗਿਆ ਤੇਰਾ?
ਉਹ ਚੱਲ ਫੇਰ ਵੀ ਤੇਰਾ ਪਹਿਲਾ ਪਿਆਰ ਸੀ, ਕਦੇ ਨਾ ਕਦੇ ਤਾਂ ਯਾਦ ਆਉਂਦੀ ਹੋਊ ਤੈਨੂੰ।
ਹਾਏ ਓਏ ਅਨਪੜ੍ਹ ਟੋਲਿਆ, ਨਹੀਂ ਆਉਂਦੀ।
ਵੇ ਪਰ ਆਉਂਦੀ ਕਿਉਂ ਨਹੀਂ?
ਓ ਯਾਰ, ਰੋਜ਼ ਤਾਂ ਫੋਨ ਤੇ ਗੱਲ ਹੁੰਦੀ ਐ, ਯਾਦ ਕਿਵੇਂ ਆ ਜੂਗੀ? ਓਏ ਉਹ ਤਾਂ ਆਨਲਾਈਨ ਵਰਕ ਕਰਦੀ ਐ, ਤਾਂ ਕਰਕੇ ਉਹਨੂੰ ਮੈਂ ਫੋਨ ਕਰ ਲੈਣਾ ਹੁੰਨਾ।
ਆਨਲਾਈਨ ਵਰਕ? ਉਹ ਕਿਵੇਂ?
ਇੰਸਟਾਗ੍ਰਾਮ ਤੇ ਇੱਕ ਪੇਜ ਹੈ ਜੋਤ ਸਿੱਧੂ ਬਾਈ ਦਾ, ਉਹਨਾਂ ਦੀ ਬਾਇਓ ਦੇ ਵਿੱਚ ਲਿੰਕ ਹੈ, ਉੱਥੋਂ ਫਾਰਮ ਫਿਲ ਕਰਕੇ ਆਪਾਂ ਬਹੁਤ ਵਧੀਆ ਪੈਸੇ ਅਰਨ ਕਰ ਸਕਦੇ ਹਾਂ।
ਅੱਛਾ।
ਇਹਦੇ ਵਿੱਚ ਸਟੂਡੈਂਟ, ਹਾਊਸ ਵਾਈਫ, ਜੇ ਕੋਈ ਪਰਸਨ ਜੌਬ ਕਰਦਾ ਹੈ, ਉਹ ਵੀ ਇਹਦੇ ਵਿੱਚ ਕੰਮ ਕਰਕੇ ਬਹੁਤ ਵਧੀਆ ਪੈਸੇ ਅਰਨ ਕਰ ਸਕਦੇ ਨੇ।
ਇਹਨਾਂ ਨਾਲ ਕੰਟੈਕਟ ਕਿਵੇਂ ਕਰੀਏ?
ਆਈਡੀ ਮੈਂ ਨੀਚੇ ਮੈਂਸ਼ਨ ਕੀਤੀ ਹੈ, ਨਾਲ ਕੋਲੈਬ ਕੀਤੀ ਹੈ। ਤੁਸੀਂ ਵੀ ਜਾਓ, ਫਾਰਮ ਫਿਲ ਕਰੋ ਤੇ ਵਧੀਆ ਪੈਸੇ ਅਰਨ ਕਰੋ।